ਐ ਲੱਗਦਾ ਵੀ ਥਾਪੀ ਵੱਜੂ ਆਹ ਬਾਲ ਤੇ 5000 ਦਿੱਤਾ ਜਾਣਾ ਲੈ ਵੀ ਧੂਰੀ ਵਾਲਾ ਤੇਰੇ ਲਈ। 2100 ਰੁਪਿਆ ਰਾਜ ਯੂਐਸਏ ਭਰਾ ਵੱਲੋਂ,
ਬਣਾ ਤਾਂ ਦਿੰਦਾ ਬਾਈ, ਵੇਟ ਵਾਲੀ ਗੰਦੀ ਆ।
ਮਣੀ ਲਾਜ ਭਰਾ ਵੱਲੋਂ।
ਉਹ ਐ ਨਹੀਂ, ਜਿਹੜੀ ਨੀਵੀਂ ਰਹਿ ਗਈ ਜਿਹੜੀ ਉਹ ਵਾਲੀ ਭੈੜੀ ਆ ਨਾ। ਉਹ ਸਾਹਮਣੇ ਸਿੱਧੇ ਨਾਲ ਖੇਡਦਾ ਜਿਹੜਾ ਬੰਦਾ ਮਾਰ ਜਾਂਦਾ। ਸਿੱਧੇ ਨਾਲ ਤਾਂ ਖੇਡਦਾ, ਜਿਹੜੀ ਨੀਵੀਂ ਰਹਿ ਜਾਂਦੀ ਆ ਉਹ ਵਿਚਾਲੇ ਜਾਂਦੀ ਆ।
ਉੱਥੇ ਜਿਹੜਾ ਸਿੱਟੀ ਉਹਦਾ ਹੀ
ਤੇ ਪਾਲਾ ਆਸਟ੍ਰੇਲੀਆ ਭਰਾ ਵੱਲੋਂ 1100। ਲੈ ਵੀ ਕਾਲਿਆ, ਹੁਣ ਜੋੜ ਕੇ ਪੈਸੇ ਤੂੰ ਪਾਉਂਦੇ ਕਰਦੀ ਮੁੰਡਿਆ, ਜੇ ਮੈਚ ਜਿੱਤਿਆ ਤਾਂ ਧੂਰੀ ਵਾਲੇ ਨੇ। ਹਾਂ, 8300 ਰੁਪਇਆ ਹੋ ਗਿਆ। ਲੈ ਵੀ ਗੁਰਦੀਪ, ਹੁਣ ਤੂੰ ਦੱਸ ਮੁੰਡਿਆ ਵੀ ਅਕਲੀ ਵਾਲਿਆਂ ਤੇ ਕਿੰਨੇ ਰੁਪਈਏ ਲਾ ਦਈਏ ਆਪਾਂ। ਇਧਰਲੇ ਪਾਸੇ ਗੁਰਦੀਪ ਭਰਾ ਕਹਿੰਦੇ ਜੁੜਿਆ ਤੇ ਖੇਡ ਮੇਲੇ ਦੇ ਨਾਲ। ਲੈ ਵੀ ਤੇਰੇ ਲਈ ਹਿੰਦਰਾ ਹਰ ਇੱਕ ਵਿਕਟ ਗੁਰਦੀਪ ਫੌਜੀ ਵੱਲੋਂ 500 ਦੀ ਵਿਕਟ ਹੋਣੀ ਹੈ ਤੇਰੀ। ਲੈ ਵੀ ਅਕਲੀ ਵਾਲਾ, ਤੇਰੀ ਹਰ ਇੱਕ ਵਿਕਟ ਆ ਜਿਹੜੀ ਉਹ 500 ਦੀ ਸਾਡੇ ਗੁਰਦੀਪ ਫੌਜੀ ਵੱਲੋਂ ਹੋਣੀ ਹੈ। ਬੀਬੀ ਵਰਗੇ ਮੁੰਡੇ ਆ ਗਏ ਨੇ ਗਰਾਊਂਡ ਦੇ ਵਿੱਚ। ਵੱਡੀ ਟੀਮ ਹੈ ਕਹਿੰਦੇ ਅਕਲੀਏ ਦੀ, ਬੜੇ ਮੇਲੇ ਜਿੱਤੇ ਆ ਮੁੰਡਿਆਂ ਨੇ। ਪਹਿਲੇ ਓਵਰੀ ਤਿਆਰ ਬਰ ਤਿਆਰ ਹੈ ਧੂਰੀ ਵਾਲਾ, 6 ਛੱਕੇ, ਰੁਪਈਆ 3100 ਸੱਤੂ ਵੱਲੋਂ ਔਰ ਰੁਪਈਆ 3100 ਸੱਤੂ ਵੱਲੋਂ। ਡਾਟ, ਪਹਿਲੀ ਡਾਟ ਪੈ ਗਈ ਹੈ।
ਹਾਂਜੀ,
ਲੈ ਵੀ ਹਿੰਦਰਾ, ਜੇ ਧੂਰੀ ਵਾਲੇ ਨੂੰ ਅੱਜ ਮੋੜਦਾ ਮੁੰਡਿਆ ਤੇ ਗੁਰਦੀਪ ਫੌਜੀ ਵੱਲੋਂ ਰੁਪਈਆ 1100 ਦਿੱਤਾ ਜਾਣਾ ਤੇਰੇ ਲਈ।
ਕਿੱਦਾਂ? ਹੈਲੋ ਹੈਲੋ
ਆਹ ਬੈਠ ਤੇ ਕਹਿੰਦੇ 1100 ਦਿੱਤਾ ਜਾਣਾ ਹੈ, ਜੇ ਧੂਰੀ ਵਾਲੇ ਨੂੰ ਮੋੜਦਾ ਹੈ।
ਹੈਲੋ, ਹਾਂਜੀ, ਕਿੱਦਾਂ?
ਅਕਲੀ ਵਾਲਾ ਉਹ ਹੋਈ ਪਈ ਹੈ, ਕੱਲੀ ਕੱਲੀ ਗੱਲ ਗੀਤਾਂ 'ਚ ਉਹ ਪਰੋਈ ਪਈ ਹੈ।
ਦਸਵੇਂ ਦਾ ਐਤਵਾਰ ਹੈਗਾ ਅੱਜ, ਮੈਂ ਕੀ ਭੱਜਦਾ। ਬਸ ਆ ਦੇਖਣ ਹੀ ਗਿਆ ਹੁਣ ਤਾਂ, ਘੰਟਾ ਕੁ ਦੇਖ ਕੇ ਆਉਂਗਾ, ਘੰਟੇ ਕੁ ਵਜੇ ਨੂੰ ਆਊਂ।
ਮਾਨਸਾ ਬਠਿੰਡਾ ਹੁਣ ਹੋਈ ਪਈ ਹੈ, ਪਰ ਆਹ ਮੁੰਡਾ ਕਹਿੰਦੇ ਮਾਨਸਾ ਜ਼ਿਲ੍ਹੇ ਵਾਲਾ ਹੈ, ਜਿਹੜੇ ਇਲਾਕੇ ਦਾ ਕਹਿੰਦੇ ਜੋਗਾ ਪਿੰਡ ਮਸ਼ਹੂਰ ਪਿੰਡ ਨੇ।
ਨਿਬੇੜਦਾ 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 ਨਿਬੇੜਦਾ।
ਇਹ ਬੱਲੇ ਬੱਲੇ, ਪਹਿਲਾ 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 ਛੱਕਾ ਵੱਜ ਗਿਆ ਖੇਡ ਮੈਦਾਨ ਦੇ ਵਿੱਚ।
ਨਹੀਂ।
ਧੂਰੀ ਵਾਲਾ ਕਹਿੰਦੇ ਹਰਮਨ ਰਨ ਕਹਿੰਦੇ 6 ਜੋੜ ਗਿਆ ਹੈ ਆਪਣੀ ਟੀਮ ਦੇ ਲਈ।
ਲਓ ਫਿਰ।
100, ਮੈਨੂੰ ਲੱਗਦਾ 105 ਚਾਹੀਦੇ ਨੇ, 105 ਰਨ ਚਾਹੀਦੇ ਨੇ। ਪਹਿਲਾ ਛੱਕਾ ਵਾਲਾ ਵੀ ਵੱਜ ਗਿਆ ਹਿੰਦਰਾ। ਬਾਲ ਪਾਉਣ ਦੀ ਹਿੰਦਰ ਕਹਿੰਦੇ ਇਸ ਵੇਲੇ ਤਿਆਰ ਬਰ ਤਿਆਰ ਆ ਮੁੰਡਾ ਸਿੱਧੂਆਂ ਦਾ। ਕਦੇ ਦਵਿੰਦਰ ਗੋਪੀ ਦੀਆਂ ਗੱਲਾਂ ਹੁੰਦੀਆਂ ਨੇ। ਗੁਰਪ੍ਰੀਤ ਵੀ ਪੁੱਜਿਆ ਤੇ ਖੇਡ ਮੇਲੇ ਤੇ, ਬੀਪੀ ਵੀ ਪੁੱਜਿਆ ਹੋਇਆ ਹੈ। ਪੈਂਦੀ ਹੋਈ ਬਾਲ, ਲਾਓ ਉਧਰਲੇ ਪਾਸੇ ਖੇਡਿਆ ਸ਼ਾਟ, ਰਨ ਕਹਿੰਦੇ ਸਿੰਗਲ, ਸਿੰਗਲ ਤੋਂ ਡਬਲ ਦੀ ਕਹਿੰਦੇ ਟਰਾਈ ਖੇਡ ਮੈਦਾਨ ਦੇ ਵਿੱਚ, ਪਰ ਰਨ ਕਹਿੰਦੇ ਸਿੰਗਲ ਜੁੜ ਗਿਆ ਹੈ। ਬਾਲ ਪਾਉਣ ਦੀ ਇਸ ਵੇਲੇ ਅਕਲੀ ਦੀ ਧਰਤੀ ਦਾ ਮੁੰਡਾ ਕਹਿੰਦੇ ਤਿਆਰ ਬਰ ਤਿਆਰ ਹੈ। ਸਾਹਮਣੇ ਕਹਿੰਦੇ ਗੁਰਪ੍ਰੀਤ ਚਿੜੀ ਆ ਗਿਆ। ਆਹ ਮੁੰਡੇ ਦੇ ਕਹਿੰਦੇ ਬੜੀਆਂ ਆਸਾਂ ਨੇ ਪਿੰਡ ਵਾਲਿਆਂ ਨੂੰ। ਲਓ ਸਾਹਮਣੇ ਮੁੰਡਾ ਕਹਿੰਦੇ ਗੁਰਪ੍ਰੀਤ ਇਸ ਵੇਲੇ ਚਿੜੀ ਮੇਰੇ ਮਿੱਤਰੋ, ਮੁੰਡਾ ਕਹਿੰਦੇ ਤਿਆਰ ਬਰ ਤਿਆਰ ਹੈ। ਇਧਰਲੇ ਪਾਸੇ ਕਹਿੰਦੇ ਹਿੰਦਰ ਮੁੰਡਾ ਅਕਲੀ ਦੀ ਧਰਤੀ ਦਾ ਬਾਲ ਪਾਉਣ ਲਈ ਜਿਹੜਾ ਕਦੇ ਤਿਆਰ ਵਰ ਤਿਆਰ ਹੈ। ਲੱਗਦੀ ਜਵਾਨੀ ਚੰਗੀ ਹੱਸਦੀ ਤੇ ਖੇਡਦੀ ਜੱਜ ਦਾ ਬੁਢਾਪਾ ਜੇ ਸਿਆਣੀ ਗੱਲ ਕਰੇ ਤਾਂ ਇੱਜ਼ਤ ਕੁਵਾਰੀ ਦੇ ਡਰ ਮੰਨੇ ਮਾਪਿਆਂ ਦਾ। ਸੂਰਮੇ ਦੀ ਸੋਭਾ ਜੇ ਮੈਦਾਨੇ ਜੰਗ ਲੜੇ ਤਾਂ, ਸੂਰਮੇ ਦੀ ਸੋਭਾ ਜੇ ਮੈਦਾਨੇ ਜੰਗ ਲੜੇ ਤਾਂ। ਰੜਕਦੇ ਸਿੰਗਲ ਧੂਰੀ ਆਇਆ, ਲਾਸਟ ਬਾਲ ਹੈ ਖੇਡ ਮੈਦਾਨ ਦੇ ਵਿੱਚ। ਇਧਰਲੇ ਪਾਸੇ ਕਹਿੰਦੇ ਅਕਲੀ ਦੀ ਧਰਤੀ ਦਾ ਹਿੰਦਰ ਮੁੰਡਾ ਬਾਲ ਪਾਉਂਦੀ ਤਿਆਰ ਬਰ ਤਿਆਰ ਹੈ। ਇੱਕ ਛੱਕੇ ਹੀ ਵੱਜਿਆ ਮੁੰਡੇ ਨੂੰ ਤੇ ਝੋਟੀ ਦੀਆਂ ਬਾਲਾਂ ਪਾਈਆਂ ਨੇ ਅਕਲੀ ਵਾਲੇ ਨੇ। ਉਧਰਲੇ ਪਾਸੇ ਧੂਰੀ ਦੀ ਧਰਤੀ ਦਾ ਕਹਿੰਦੇ ਹਰਮਨ ਆਓ ਸਾਹਮਣੇ ਕਹਿੰਦੇ ਟਰਾਈ ਕਰ ਰਿਹਾ ਹੈ। ਪੈਂਦੀ ਬਾਲ ਲਓ ਸਾਹਮਣੇ ਖੇਡਿਆ ਗਿਆ ਸ਼ਾਟ ਹੈ। ਫੀਲਡਰ ਕਹਿੰਦੇ ਜੀਵਨ ਮਾਸਟਰ ਕਹਿੰਦੇ ਮੌਜੂਦ ਹੈ। ਰਨ ਸਿੰਗਲ ਜੁੜ ਗਿਆ ਹੈ। ਲੈ ਵੀ ਦੱਸੀ ਇੱਕੋ ਵਾਰ ਕਿੰਨੇ ਬਣ ਗਏ ਮੁੰਡਿਆ ਤੇ 24 ਬਾਲਾਂ ਕਿੰਨੇ ਐ ਲੱਗਦਾ ਵੀ ਥਾਪੀ ਵੱਜੂ ਆਹ ਬਾਲ ਤੇ ਲੱਗਦਾ ਸੇਮੀ ਥਾਪੀ ਮਾਰੂ। ਆਹ ਪੈਂਦੀ ਬਾਲ ਖੇਡਿਆ ਸ਼ਾਟ ਹੈ। ਖੜ ਜਾ ਹੁਣ ਲੈ ਵੀ ਕਾਨੇ ਕਹਿ ਹੁਣ ਖੜ ਜਾ, ਕਾਹਲੀ ਨਾ ਕਰ ਮੁੰਡਿਆ। ਧੂਰੀ ਵਾਲਾ ਸਾਹਮਣੇ ਇਸ ਵੇਲੇ ਬਾਲ ਪਾਉਣ ਦੇ ਲਈ ਸੇਮੀ ਮੇਰੇ ਮਿੱਤਰੋ। ਆਓ ਧਰਤੀ ਕਹਿੰਦੇ ਅਕਲੀਏ ਪਿੰਡ ਦੀ ਬੀਬੀ ਵਰਗੇ ਮੁੰਡੇ ਪੁੱਜੇ ਹੋਏ ਨੇ, ਧੌਲੇ ਵਾਲੇ ਮੁੰਡੇ ਕਹਿੰਦੇ ਤੇਜੀ ਵਰਗੇ ਵੀ ਪੁੱਜੇ ਹੋਏ ਨੇ ਤੇ ਖੇਡ ਮੇਲੇ ਤੇ ਵੱਡਾ ਖੇਡ ਮੇਲਾ ਹੈ। ਪੈਂਦੀ ਹੋਈ ਬਾਲ ਸਾਹਮਣੇ ਬੱਲੇ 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 ਬੱਲੇ, ਹੁਣ ਡਿੱਗੀ ਆ ਥੱਲੇ। ਆਓ ਵੇਖਣਾ ਹੁਣ ਡਿੱਗੀ ਆ ਥੱਲੇ। ਦੱਸੋ ਜੀ ਕਿੰਨੇ ਰਹਿ ਗਏ ਹੁਣ? 12 ਬਾਲਾਂ। ਮੈਂ ਤਾਂ ਲੱਗਦਾ ਕੱਲੇ ਛੱਕੀ ਰਹਿ ਗਏ ਹੁਣ, ਹੁਣ ਕੱਲੇ ਛੱਕੀ ਰਹਿ ਗਏ। ਕਹਿੰਦੇ ਜੀਵਨ ਮਾਸਟਰ ਕਹਿੰਦੇ ਵੱਧ ਹੈ। ਅੱਜ ਬੀਬੀ ਵਰਗੇ ਬਹਾਦਰ ਵਰਗੇ ਮੁੰਡੇ ਉਧਰਲੇ ਪਾਸੇ ਮੈਂ ਵੇਖਦਾ ਇਸ ਵਰਗੇ ਕਹਿੰਦੇ ਪੁੱਜੇ ਹੋਏ ਨੇ ਅੱਜ ਖੇਡ ਮੇਲੇ ਤੇ। ਮੈਚ ਮੁੱਕ ਜੂ ਮੁੱਕ ਜੂ ਨਾਲ ਵੀ ਧੌਲੇ ਵਾਲਾ ਤੇਜ਼ੀ ਕਰਦਾ ਹੈ। ਮੈਚ ਮੁੱਕ ਜੂ ਮੁੱਕ ਜੂ ਕਰਦਾ ਹੈ ਖੇਡ ਮੈਦਾਨ ਦੇ ਵਿੱਚ। ਰਨ ਕਹਿੰਦੇ ਸਿੰਗਲ ਆ ਗਿਆ ਗੁਰਪ੍ਰੀਤ ਚਿੜੀ।
ਲਓ ਸਾਹਮਣੇ ਗੁਰਪ੍ਰੀਤ ਚਿੜੀ ਆ ਗਿਆ ਮੇਰੇ ਵੀਰੋ। ਜੀਵਨ ਮਾਸਟਰ ਗੱਲਾਂ ਲੱਗੀਆਂ ਪਈਆਂ ਟਿਕਾਣੇ ਕਾਨੇ ਕਾਨੇ ਗਰਾਊਂਡ ਹੈ। ਜੱਸੀ ਸਾਹਮਣੇ ਚਿੜੀ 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 ਫੜਿਆ ਗਿਆ ਹੈ।
ਆਓ ਸੱਤੂ ਨੂੰ ਕਹਿੰਦੇ ਵੀ 2100 ਕਰਦੇ ਗੂਗਲ ਪੇ, ਸੱਤੂ ਨੂੰ ਕਹਿੰਦੇ ਕਰਦੇ 2100 ਗੂਗਲ ਪੇ। ਆਓ ਸਾਹਮਣੇ ਆਓ ਜੀ ਅਗਲਾ ਬੱਲੇਬਾਜ਼ ਜਲਦੀ ਨਾਲ। 6 ਬਾਲਾਂ ਰਹਿ ਗਈਆਂ ਨੇ ਹੁਣ, 6 ਬਾਲਾਂ ਦੱਸੋ ਜੀ ਕਿੰਨੇ ਰਹਿ ਗਏ? 57 ਹੋ ਗਏ। ਲੈ ਵੀ ਲੱਕੀ ਜਿੱਤ ਹਾਰ ਦੇ ਬਣੀ ਆਈ ਹੈ ਮੁੰਡੇ।
ਬਹੁਤ ਵੱਡਾ ਧੰਨਵਾਦ ਹੈ। ਜਿੱਤਾਂ ਹਾਰਾਂ ਜ਼ਿੰਦਗੀ ਦਾ ਪਾਰਟ ਹੈ। ਖੇਡਦੇ ਆ ਜਿਹੜੇ ਜਿੱਤਦੇ ਵੀ ਉਹੀ ਆ ਮੇਰੇ ਵੀਰੋ, ਡੁੱਬਦੇ ਵੀ ਉਹੀ ਆ ਜਿਹੜੇ ਸਾਗਰ ਦੇ ਵਿੱਚ ਤੈਰਨਾ ਜਾਣਦੇ ਆ। ਆਓ ਸਾਹਮਣੇ ਕਿਵੇਂ ਰਵੀ ਨੂਰਪੁਰ ਬੇਟ ਦੀ ਧਰਤੀ ਦਾ 22 ਮੋਟਰਸਾਈਕਲ ਜਿੱਤੇ ਐ, 2 ਟਰੈਕਟਰ ਜਿੱਤੇ ਐ, ਗੱਡੀਆਂ ਜਿੱਤੀਆਂ, ਵਾਸ਼ਿੰਗ ਮਸ਼ੀਨਾਂ ਦੀ ਤੇ ਗਿਣਤੀ ਕੋਈ ਨਹੀਂ। ਸੱਜਣ ਤੇ ਗੱਜਣ ਕਹਿੰਦੇ ਮਾਣ ਕਰਦੇ ਆ ਖੇਡਾ USA ਟੱਪਰੀਆਂ ਕਲੱਬ ਦੇ ਲਈ। 5 ਓਵਰਾਂ ਦਾ ਵੀ ਰਵੀ ਨੂਰਪੁਰ ਬੇਟ ਦੀ ਓਵਰ 5 ਹੈ। ਇਧਰਲੇ ਪਾਸੇ ਚੀਮਾ ਯੋਧਪੁਰ ਦੀ ਧਰਤੀ ਆ ਮੇਰੇ ਮਿੱਤਰੋ। ਕੱਲ ਕਹਿੰਦੇ ਗੱਲਾਂ ਹੋਈਆਂ ਨੇ, ਅੱਜ ਕਹਿੰਦੇ ਕਾਨੇ ਦੇ ਵਿੱਚ ਪਟਾਕੇ ਪੈਣੇ ਆ। ਦੁਨੀਆ ਦੇ ਵੱਡੇ ਮੱਲਾਂ ਦੀ ਟੱਕਰ ਰਵੀ ਨੂਰਪੁਰ ਬੇਟ ਦੀ ਧਰਤੀ ਦਾ ਚਕੇਰੀਆਂ ਦੇ ਵਿੱਚੋਂ ਜਿੱਤਿਆ ਕਿਵੇਂ ਮੇਲਾ ਫੋੜ ਸੁੱਪਰ ਦੇ ਵੱਡੇ ਮੇਲੇ ਦਾ ਕਹਿੰਦੇ ਉਹ ਟਰੈਕਟਰ ਦਾ ਜੇਤੂ ਦੁਨੀਆ ਕਲੋਡ ਫਾਈਟਰ ਦੇ ਨਾਂ ਤੋਂ ਜਾਣਦੀ ਹੈ। ਇਧਰਲੇ ਪਾਸੇ ਮੁੰਡਾ ਚੀਮਿਆਂ ਵਾਲਾ ਮੱਚਦਾ ਅੰਗਿਆਰ ਨਵੀਂ ਉਮਰ ਦਾ, ਬੱਲੇ ਬੱਲੇ ਬੱਲੇ, 4 4 4 4 4 4। ਲੈ ਵੀ ਚੀਮਿਆਂ ਵਾਲਿਆ,
ਆਓ ਪਹਿਲੀ ਤੇ ਪਹਿਲੀ ਤੇ ਪਹਿਲੀ ਤੇ ਜੁੜ ਗਏ ਚਾਰ ਖੇਡ ਮੈਦਾਨ ਦੇ ਵਿੱਚ। ਰਵੀ ਹੈ ਕਹਿੰਦੇ ਨੂਰਪੁਰ ਬੇਰ ਦੀ ਕਹਿੰਦੇ ਧਰਤੀ ਦਾ ਮੇਰੇ ਮਿੱਤਰੋ। ਆਹ ਖਿਡਾਰੀ ਨੇ ਕਹਿੰਦੇ ਦੋ ਫੋਰ ਟਰੈਕਟਰ ਕਹਿੰਦੇ ਜਿੱਤੇ ਨੇ, 22 ਮੋਟਰਸਾਈਕਲ ਕਹਿੰਦੇ ਜਿੱਤੇ ਨੇ। ਇਹ ਹੈ ਨਾਗਾ ਦਾ ਕਹਿੰਦੇ ਠੇਕੇਦਾਰ। ਪਰ ਜਿਹੜਾ ਮੁੰਡਾ ਕਹਿੰਦੇ ਬਾਲਾਂ ਪਾ ਰਿਹਾ ਨਾ, ਇਹ ਮੁੰਡੇ ਨੇ ਵੀ ਕਹਿੰਦੇ ਗੰਡਾ ਹੂਰ ਦੀ ਧਰਤੀ ਤੋਂ ਕਹਿੰਦੇ ਸਕੂਟਰ ਜਿੱਤਿਆ। ਮੁੰਡਾ ਗੁਰੀ ਇਸ ਵੇਲੇ ਚੀਮੇ ਦੀ ਧਰਤੀ ਦਾ ਮੁੰਡਾ ਕਹਿੰਦੇ ਬਾਲ ਪਾ ਰਿਹਾ। ਇਹ ਆ ਮੁੰਡਾ ਕਹਿੰਦੇ ਪਿੰਦਰ ਸਰਪੰਚ ਦੇ ਪਿੰਡ ਦਾ ਮੁੰਡਾ, ਜੋਤੀ ਦੇ ਪਿੰਡ ਦਾ ਮੁੰਡਾ, ਪ੍ਰਗਟ ਦੇ ਪਿੰਡ ਦਾ ਖੇਡ ਮੈਦਾਨ ਵਿੱਚ ਕਹਿੰਦੇ ਚੋਟੀ ਦੀ ਬਾਲ ਪਾ ਗਿਆ। ਰਨ ਕਹਿੰਦੇ ਸਿੰਗਲ ਜੁੜ ਗਿਆ। ਬੱਬੀ ਦਾ ਕਹਿੰਦੇ ਸਪਾਲਾ ਪਿੰਡ ਹੈ। ਇਹ ਮੁੰਡੇ ਦੇ ਵੀ ਕਹਿੰਦੇ ਮਾਣ ਸਨਮਾਨ 8 ਫਰਵਰੀ ਨੂੰ 25,000 ਦੀ ਕਹਿੰਦੇ ਨਗਦ ਰਾਸ਼ੀ ਨਾਲ ਕੀਤੇ ਜਾਣੇ ਨੇ। ਜਿਹੜਾ ਮੁੰਡਾ ਕਹਿੰਦੇ ਹੁਣ ਸਟ੍ਰਾਈਕ ਤੇ ਆ ਗਿਆ, ਇਹ ਹੈ ਕਹਿੰਦੇ ਬੱਬੀ ਅਸਪਾਲਾਂ ਦੀ ਕਹਿੰਦੇ ਧਰਤੀ ਮੇਰੇ ਮਿੱਤਰੋ, ਜਿਹੜੇ ਇਲਾਕੇ ਦਾ ਫਤਿਹਗੜ੍ਹ ਛੰਨਾ ਪਿੰਡ, ਭੈਣੀ ਜੱਸਾ ਪਿੰਡ, ਬੜੇ ਮਸ਼ਹੂਰ ਪਿੰਡ ਨੇ। ਚੀਮੇ ਦੀ ਬਾਲ ਹੈ, ਲਓ ਸਾਹਮਣੇ ਲੱਗਿਆ ਜੀ ਹੋਰ ਆਏ ਗੁਰੀ।
ਆਓ ਬਰਾਬਰ ਦਾ ਜੋਰ, ਬਰਾਬਰ ਦਾ ਜੋਰ, ਬਰਾਬਰ ਦਾ ਜੋਰ, ਬਰਾਬਰ ਦਾ ਮੇਲਾ ਕਾਂਧੇ ਕੇ ਵਿੱਚ ਚੱਲਦਾ ਮੇਰੇ ਮਿੱਤਰੋ, ਜੋਰ ਤੇ ਬਰਾਬਰ ਦਾ ਲੱਗੂਗਾ। ਦੁਨੀਆ ਦੀਆਂ ਕਿਵੇਂ ਸੁਪਰ ਟੀਮਾਂ, ਦੁਨੀਆ ਦੇ ਸੁਪਰ ਖਿਡਾਰੀ ਖੇਡਦੇ। ਆਓ ਵੇਖਾਂਗੇ ਕਿਵੇਂ ਗੁਰੀ ਚੀਮਿਆਂ ਦੀ ਧਰਤੀ ਦਾ ਕਿਵੇਂ ਬਾਲ ਪਾ ਰਿਹਾ ਹੈ। ਸਾਹਮਣੇ ਬੱਬੀ ਦਾ ਮੇਰੇ ਮਿੱਤਰੋ ਅਸਪਾਲ ਕਲਾਂ ਪਿੰਡ ਹੈ, ਜਿਹੜੇ ਬਰਨਾਲੇ ਦੀ ਗੱਲ ਹੁੰਦੀ ਹੈ ਵੱਡੇ ਖਿਡਾਰੀਆਂ ਦੀ ਕਹਿੰਦੇ ਮੇਰੇ ਮਿੱਤਰੋ, ਵੱਡੇ ਲਖਾਰੀਆਂ ਦੀ ਕਹਿੰਦੇ ਧਰਤੀ। ਬੱਲੇ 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 ਬੱਲੇ। ਔਰ ਰਣ ਜਿਹੜੇ ਦੋ ਦੇ ਵਾਧੇ ਆਪਣੀ ਟੀਮ ਦੇ ਲਈ ਬੱਬੀ ਨੇ ਕਹਿੰਦੇ ਜੋੜ ਦਿੱਤੇ ਐ। ਵੀ ਗੱਲ ਸੁਣੀ ਯਾਰਾ, ਗੱਲ ਵਾਨੋ ਦੇ ਜਵਾਨ ਹੋਵੇ, ਇਹੋ ਜਿਹੀ ਜਵਾਨ ਫਿਰ ਕਿਉਂ ਨਹੀਂ ਕਟਾਈ ਦੀ।
ਹੈਂ ਭੀਮ ਯਾਰ
ਪੂਰੇ ਕਰੋ ਤਾਲ ਭਾਵੇਂ ਹੁੰਦਾ ਹੋਵੇ ਨੁਕਸਾਨ, ਜੇ ਪੁੱਗਦੀ ਨਾ ਹੋਵੇ ਫਿਰ ਜੀਭ ਨਹੀਂ ਹਿਲਾਈ ਦੀ।
ਕਿੱਥੇ ਉੱਥੇ ਹੀ ਆ ਗਰਾਊਂਡ ਉੱਥੇ ਮੰਡੀ 'ਚ ਗਰਾਊਂਡ
ਆਓ ਜੇ ਪੁੱਗਦੀ ਨਾ ਹੋਵੇ ਫਿਰ ਜੀਭ ਨਹੀਂ ਹਿਲਾਈ ਦੀ। ਆ ਕਹਿੰਦੇ ਇਸ ਇਲਾਕੇ ਦਾ, ਇਹਨਾਂ ਪਿੰਡਾਂ ਦਾ ਸੁਖਵੀਰ ਸਿੰਘ ਧਾਲੀਵਾਲ ਪਰਿਵਾਰ ਦਾ ਸੁੱਖੀ ਧਾਲੇ ਵਾਲਾ ਕਹਿੰਦੇ ਮੇਰੇ ਮਿੱਤਰੋ ਸਟੀਲ ਬਾਡੀ ਦੇ ਨਾਂ ਤੇ ਦੁਨੀਆ ਜਾਣਦੀ ਹੈ। ਬੜਾ ਸੋਹਣਾ ਐਫਰਟ ਕਰ ਗਿਆ ਖੇਡ ਦੇ ਮੈਦਾਨ ਦੇ ਵਿੱਚ। ਇੱਕ ਵੱਡੀ ਰੇਡ ਦਾ ਆਓ ਆ ਗਿਆ ਮੁੰਡਾ
ਤੁਸੀਂ ਕਿਹੜਾ ਖੜਿਆ?
ਰਾਜੂ ਆ ਗਿਆ ਮੁੰਡਾ ਕਹਿੰਦੇ ਖੇਡ ਮੈਦਾਨ ਦੇ ਵਿੱਚ, ਹਸਤਾਨ ਦੀ ਧਰਤੀ ਦਾ ਕਹਿੰਦੇ ਰਾਜੂ ਆ ਗਿਆ।
ਮੱਥੀ ਖੇਡੂ ਉਹੀ ਖੇਡੂ, ਹੋਰ ਕਿਹੜਾ ਕਿਹੜਾ ਹੋਣਗੇ ਦੱਸ।
ਬੱਬੀ ਕਹਿੰਦੇ ਆਪ ਕਹਿੰਦੇ ਵਾਪਸ ਮੁੜ ਗਿਆ ਕਿ ਮੁੜ ਜਾਵੇ ਮੁੜ ਜਾ ਬੀਬਾ ਆਪਣੇ ਦਰਾਂ ਨੂੰ, ਫੇਰ ਕੀ ਕਰੇਗਾ ਪਿੱਛੋਂ ਉਜੜੇ ਦਰਾਂ ਨੂੰ।
ਮੈਂ ਤਾਂ ਆਊਟ ਆਫ ਫਾਰਮ ਚੱਲ ਰਿਹਾ ਕੱਲ ਵੀ ਦੇਖਿਆ ਪਹਿਲਾਂ ਵੀ। ਬਾਲੀਆਂ ਵੀ ਐਂਟਰ ਹੋ ਗਈ ਉਹ, ਬਾਲੀਆਂ ਵੀ ਐਂਟਰ।
ਮਰ ਜਾਂਦੇ ਮਾਨਾ ਸਿੱਖੀ ਮੰਗਦੀ ਸੁਰਾਂ ਨੂੰ, ਤੂੰ ਮੁੜ ਜਾਵੇ ਮੁੜ ਜਾ ਬੀਬਾ ਆਪਣੇ ਘਰਾਂ ਨੂੰ।
ਪੱਕਾ ਹੀ ਕਹਤਾ
ਗੁਰੀ ਕਹਿੰਦੇ ਪਾਲਪੁਰ ਦੀ ਕਹਿੰਦੇ ਤਿਆਰ ਬਰ ਤਿਆਰ ਹੈ। ਦੂਜੇ ਪਾਸੇ ਕਹਿੰਦੇ ਰਾਜੂ ਆ ਗਿਆ, ਪੈਂਦੀ ਹੋਈ ਬਾਲ ਇਧਰਲੇ ਪਾਸੇ ਕਹਿੰਦੇ ਗੁਰੀ ਦੀਆਂ ਕਹਿੰਦੇ ਬਾਲਾਂ ਪੈਂਦੀਆਂ ਮੇਰੇ ਮਿੱਤਰੋ, ਤੇ ਕਰਤਾ ਕਹਿਰ ਚੋਬਰਾਂ ਨੇ ਜੋ ਫੌਜ ਕਿਲੇ ਨੂੰ ਢਾਉਂਦੀ।
ਇਹਦਾ ਇੱਕ ਪਲੇਅਰ ਨਹੀਂ
ਲਿਖੀ ਗੱਲ ਰਾਜੇ ਖੇਲੇ ਦੀ ਸਿੱਧੀ ਧੂ ਕਾਲਜੇ ਪਾਉਂਦੀ।
ਹੁਣ ਤਾਂ ਉਹ ਡਾਊਨ ਜਿਹਾ ਹੋ ਗਿਆ ਐ ਥੋੜੀ ਹੁੰਦਾ ਰਿੱਕ ਮਾਰਦਾ ਛੱਕਾ ਜਵਾਬ ਦੇ ਪਤਾ ਨਹੀਂ ਕੀ ਹੋ ਗਿਆ।
ਲੈ ਵੀ ਇਸ ਪਾਲਾਂ ਵਾਲਿਓ, ਜੇ ਚਾਹੁੰਦੇ ਹੋ ਸੈਮੀ 'ਚ ਪਰਚੀ ਪੈ ਜਾਏ ਤੇ ਨੂਰਪੁਰ ਵੇਟ ਵਾਲੇ ਨੂੰ ਵੱਧ ਫੜਾਉਣੀਆਂ ਪੈਣੀਆਂ।
ਇਹਨਾਂ ਨੇ ਬੱਟਾਂ ਮਾਰਦਾ ਸੀ ਤੇਜ਼ ਨੂੰ ਆ ਜਾਂਦਾ। ਹੁਣ ਤਾਂ ਤੂੰ ਦੇਖਿਆ ਕਿੰਨਾ ਕਿ ਹਾਂ ਹੁਣ ਕਿੱਥੋਂ ਹੁਣ ਤਾਂ ਪਤਾ ਲੱਗਣ ਲੱਗ ਗਿਆ
ਨਹੀਂ ਤੇ ਵੇਖ ਲਓ, ਕਾਨੇ ਕਾਲੇ ਵੀ ਲੰਗਰ ਦੇ ਨੇੜੇ ਹੋ ਗਏ ਐ, ਜ਼ਿੰਮੇਵਾਰੀਆਂ ਸਾਂਭੀ ਜਾਂਦੇ ਐ। ਹੁਣ ਇਧਰਲੇ ਪਾਸੇ ਕਿਤੇ ਗੱਲ ਹੋਰ ਨਾ ਹੋਵੇ।
ਕੋਈ ਹੋਰ
ਓਵਰ ਇੱਕ ਸਮਾਪਤ ਨੇ, ਕਿੰਨੇ ਆ ਜੀ?
ਕੋਈ ਹੋਰ ਪਲੇਅਰ ਸੁੱਖਾ ਬਘੇਲਾ ਠੀਕ ਆ, ਸੁੱਖਾ ਬਘੇਲਾ ਠੀਕ ਆ, ਫੇਰ ਕਰੂ
ਇੱਕ ਓਵਰ ਦੇ 7 ਬਣੇ ਖੇਡ ਮੈਦਾਨ ਦੇ ਵਿੱਚ। ਇਧਰਲੇ ਪਾਸੇ ਦੇਖ ਲੈ ਹੁਣ ਟੱਕਰ, ਆ ਟੱਕਰ, ਆ ਚੱਕਰ ਕਦੇ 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 ਵੇਖਣ ਨੂੰ ਹੁੰਦੀ ਹੈ।
ਪੱਕਾ ਕਰ ਲਿਓ।
ਕਿਤੇ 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 ਕਦੇ ਕਦੇ ਆਹ ਗੱਲ ਬਣਦੀ ਆ ਮੇਰੇ ਮਿੱਤਰੋ।
ਦੋ ਟੀਮਾਂ ਹੋਣਗੀਆਂ ਪਰ ਐ ਨਹੀਂ ਪਤਾ ਤਿੰਨ ਹੋਈਆਂ ਦੋ ਨੇ ਕਿ ਤਿੰਨ ਨੇ, ਤਿੰਨ ਨੇ ਕਿ ਦੋ ਟੀਮਾਂ।
ਸੁਖਵੀਰ ਸਿੰਘ ਧਾਲੀਵਾਲ ਪਰਿਵਾਰ ਦਾ ਜ਼ਿੰਦਗੀ ਦੀ ਕਹਿੰਦੇ ਪਹਿਲੀ ਸੀੜਜ ਮੁੰਡੇ ਨੇ ਜ਼ਿਲ੍ਹੇ ਮਾਨਸਾ ਦੇ ਟਾਹਲੀਆਂ ਪਿੰਡ ਤੋਂ ਜਿੱਤ ਕੇ ਸ਼ੁਰੂਆਤ ਕੀਤੀ ਹੈ ਤੇ ਫਿਰ ਕਦੇ ਪਿੱਛੇ ਮੁੜ ਕੇ ਨਹੀਂ ਵੇਖਿਆ। ਇਹ ਯਾਰ ਹੈ ਕਿਤੇ ਛੀਨੇ ਵਾਲੀਏ ਅਮੜੇ ਦਾ, ਇਹ ਯਾਰ ਹੈ ਕਿਤੇ ਭਰਾਉਣ ਵਾਲੇ ਸਣੀ ਔਲਖ ਦਾ। ਗੱਲ ਹੁੰਦੀ ਕਹਿੰਦੇ ਬਿੰਦੂ ਹਿੰਮਤਪੁਰੇ ਦੀ, ਮਾਣ ਕਰਦੇ ਆ ਮੁੰਡੇ ਦੀ ਖੇਡ ਤੇ ਮੇਰੇ ਮਿੱਤਰੋ। ਖੇਡਦਾ ਵੱਖੋ ਵੱਖਰੇ ਕਲੱਬਾਂ ਦੇ ਲਈ, ਅੱਜ ਕੱਲ ਚਰਚਾ ਦੇ ਵਿੱਚ ਹੈ ਧੌਲੇ ਪਿੰਡ ਦਾ ਰਾਜੂ, ਰਾਜੂ ਤੇ ਸੁਖੀ।
ਆਓ ਸਾਹਮਣੇ ਸਾਹਮਣੇ ਵਾਈਡ ਬਾਲ ਦੇ ਕਹਿੰਦੇ ਇਸ਼ਾਰੇ ਨੇ, ਵੱਡੇ ਮੱਲਾਂ ਦੀ ਕਹਿੰਦੇ ਟੱਕਰ ਹੈ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ, ਕਿ ਪਹਿਲੀ ਵਾਰੀ ਟੱਕਰਿਆ ਕੋਈ ਬਰਾਬਰ ਦਾ, ਜ਼ੋਰ ਪਰਖਿਆ ਜਾਣਾ ਹੁਣ ਫਿਰ ਚੋਬਰ ਦਾ, ਤੂੰ ਮਾਝੇ ਦਾ ਚੋਬਰ ਉਹ ਜਗਰਾਵਾਂ ਦੇ।
ਦੋਨੇ ਪਾਸੇ ਪੁੱਤ ਨੇ ਵੇ ਹੁਣ ਮਾਵਾਂ ਦੇ। ਬੱਲੇ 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 ਬੱਲੇ।
ਆਓ ਸਾਹਮਣੇ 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 ਬਾਲ ਹੋਏ ਰਾਜੂ।
ਮਾਹੌਲ ਇੱਕ ਨੰਬਰ ਹੈ। ਲੈ ਵੀ ਚੌਂਕਿਆਂ ਵਾਲਿਆ, ਮਾਹੌਲ ਇੱਕ ਨੰਬਰ ਹੈ। ਮੇਲਾ ਕਾਨੇ ਕੇ ਵਿੱਚ ਹੈ, ਬੱਲੇ ਬੱਲੇ ਹੋਈ ਪਈ। ਧੌਲੇ ਵਾਲਾ ਕਹਿੰਦੇ ਸੁਖਵੀਰ ਸਿੰਘ, ਇਹ ਤੇਜੀ ਦੇ ਪਿੰਡ ਦਾ, ਅੱਜ ਤੇਜੀ ਵੀ ਆਇਆ ਹੋਇਆ ਹੈ। ਬਾਣਾ ਜ਼ਿੰਦਗੀ ਦਾ ਵੀਰ ਆ ਸਾਡਾ ਕਹਿੰਦੇ ਮੇਰੇ ਮਿੱਤਰੋ ਧੌਲੇ ਵਾਲਾ ਤੇਜੀ। ਵੱਡੀ ਟੀਮ ਬਣਦੀ ਆ ਧੌਲੇ ਪਿੰਡ ਦੀ, ਪਰ ਅੱਜ ਕਹਿੰਦੇ ਅਸਪਾਲਾਂ ਵਾਲੇ ਮੁੰਡੇ ਫਿੱਟ ਹੈ। ਆਓ ਖੇਡ ਦੇ ਮੈਦਾਨ ਦੇ ਵਿੱਚ ਮੈਚ ਸਿਰੇ ਦਾ ਹੈ। ਨੂਰਪੁਰ ਬੇਟ ਵਾਲਾ ਵੀ ਕਹਿੰਦੇ ਦਿਮਾਗ ਲਾ ਰਿਹਾ ਹੈ, ਦੀਪਾ ਵੀ ਆਇਆ ਹੋਇਆ ਹੈ। ਵੱਡੀ ਟੀਮ ਬਣੀ ਹੈ ਕਹਿੰਦੇ ਅੱਜ ਤੇ ਚਰਚੇ ਵੱਡੇ ਹੁੰਦੇ ਆ। ਧਰਤੀ ਕਹਿੰਦੇ ਕਾਨੇ ਕੇ ਦੀ, ਧੌਲੇ ਵਾਲੇ ਸੁੱਖੀ ਦੀ ਬਾਲ ਪੈ ਰਹੀ ਹੈ। ਭੈਣੀ ਵਾਲੇ ਕਹਿੰਦੇ ਜੋਤੀ ਦਾ ਧੰਨਵਾਦ ਹੈ, ਪਾਣੀ ਦੀ ਵੱਡੀ ਸੇਵਾ ਕਰਦਾ ਵੀਰ। ਬੱਲੇ ਬੱਲੇ ਬੱਲੇ।
ਆਓ ਸਾਹਮਣੇ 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 ਬੱਲੇ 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 ਬੱਲੇ।
ਲਾਲਾ ਲਾਲਾ ਹੋ ਗਈ, ਖਾੜਾ ਗਿਆ ਹੱਲ ਜੀ, ਘਰੋਂ ਘਰੀ ਮੋੜ ਤੇ ਸੁੱਚਾ ਤੇ ਮੱਲ ਜੀ। ਲਾਸਟ ਬਾਲ ਤੇ ਕਹਿੰਦੇ ਵਿਕਟ ਆਈ ਹੈ, ਰਾਜੂ ਆਟੋ ਕੇ ਕਹਿੰਦੇ ਪਰਸ ਮੁੜ ਗਿਆ। ਦੱਸੋ ਜੀ ਕਿੰਨੇ ਬਣ ਗਏ? 2 ਓਵਰ, 2 ਓਵਰਾਂ ਦੀ ਸਮਾਪਤੀ, 2 ਓਵਰ ਤੇ 21। ਨਵੀਂ ਕਮਲ ਇਧਰਲੇ ਪਾਸੇ ਮੈਚ ਚੋਟੀ ਦਾ ਚੱਲਦਾ, ਮੁੰਡਾ ਪੰਡਤਾਂ ਦਾ ਆ ਗਿਆ ਬਾਲ ਪੜਦੀ। ਕੱਲ ਕਹਿੰਦੇ ਵੱਡੇ ਮਾਣ ਸਨਮਾਨ ਹੋਏ ਐ ਚੀਮਿਆਂ ਦੇ ਕਹਿੰਦੇ ਕੱਪ ਦੇ ਵਿਸ਼ਾਲ ਦੇ ਅਲੀ ਰਹਿੰਦਾ ਵਿੱਚ ਕਹਿੰਦੇ ਆਸਟ੍ਰੇਲੀਆ ਦੇ। ਆਹ ਖਿਡਾਰੀ ਦੀ ਖੇਡ ਤੇ ਕਹਿੰਦੇ ਮੁੰਡਾ ਮਾਣ ਕਰਦਾ। ਨਾਗਾ ਦਾ ਠੇਕੇਦਾਰ ਸਾਹਮਣੇ ਹੈ। ਲੈ ਵੀ ਰਵੀ, ਅੱਜ ਗੱਲ ਨਹੀਂ ਬਣੀ ਰਵੀ, ਮੁੰਡੇ ਕਹਿੰਦੇ ਆ ਵੀ ਗੱਲ ਨਹੀਂ ਬਣੀ। ਲਓ ਸਾਹਮਣੇ ਦੋ ਟਰੈਕਟਰਾਂ ਦਾ ਜੇਤੂ, ਬਾਈ ਮੋਟਰਸਾਈਕਲ ਦਾ ਜੇਤੂ ਆਓ ਸਾਹਮਣੇ ਤਿਆਰ ਹੈ ਮੁੰਡਾ ਪੰਡਤਾਂ ਦਾ ਬਾਲ ਪਾਉਣ ਲਈ। ਉਹ ਚੀਮਿਆਂ ਦੀ ਧਰਤੀ ਦਾ ਮੁੰਡਾ ਕਹਿੰਦੇ ਵਿਸ਼ਾਲ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਜਿਹੜਾ ਕਹਿੰਦੇ ਤਿਆਰ ਬਰ ਤਿਆਰ ਹੈ। ਇਹ ਆ ਕਹਿੰਦੇ ਵਿਸ਼ਾਲ ਚੀਮੇ ਪਿੰਡ ਹੈ। ਕਦੇ ਪਿੰਦਰ ਸਰਪੰਚ ਦੀਆਂ ਗੱਲਾਂ ਹੈ, ਕਦੇ ਲੱਖੇ ਦੀਆਂ ਗੱਲਾਂ ਹੁੰਦੀਆਂ ਨੇ। ਪੈਂਦੀ ਬਾਲ ਰਵੀ, ਵੱਖਰੀ ਆ ਛਵੀ, ਆਓ ਸਾਹਮਣੇ ਵੇਖਦਾ ਭੱਜ ਗਿਆ ਛੱਕਾ।
ਆਓ ਸਾਹਮਣੇ ਕਹਿੰਦੇ ਇਹਦਾ ਤੇ ਦੌਰ ਚੱਲਦਾ ਮੇਰੇ ਮਿੱਤਰੋ। ਆਓ ਸਾਹਮਣੇ ਸਾਹਮਣੇ ਇਹਦੇ ਨਾਲ ਦੇ ਕਈ ਖੇਡ ਕੇ ਕ੍ਰਿਕਟ ਨੂੰ ਕਹਿੰਦੇ ਛੱਡ ਗਏ, ਪਰ ਨੂਰਪੁਰ ਬੇਟ ਵਾਲੇ ਤੇ ਮਿਹਰ ਆ ਪ੍ਰਮਾਤਮਾ ਦੀ, ਇਹ ਧਰਤੀ ਦੇ ਨਾਲ ਜੁੜਿਆ ਹੋਇਆ ਨੀਤ ਸਾਫ ਆ ਮੇਰੇ ਮਿੱਤਰੋ, ਤਾਈਓ ਤੇ ਮਿਹਰ ਆ ਪ੍ਰਮਾਤਮਾ ਦੀ। ਨੂਰਪੁਰ ਬੇਟ ਦੀ ਧਰਤੀ ਦਾ ਬੱਲੇ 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 ਬੱਲੇ। ਆਹ ਕੈਚ ਨੇ
ਆਏ ਮੇਰਾ ਰੱਬਾ, ਆਏ ਮੇਰਾ ਰੱਬਾ, ਸਾਰੇ ਇੱਕੋ ਜਿਹੇ ਨੇ, ਚੀਮੇ ਵਾਲੇ ਸਾਰੇ ਇੱਕੋ ਜਿਹੇ ਨੇ।
ਆਹ ਕੈਚ ਨੇ ਫਰਕ ਪਾਉਣਾ ਸੀਗਾ।
ਦੇਖ ਲਾ ਉਧਰਲੇ ਪਾਸੇ ਵੱਡੀ ਗਲਤੀ ਕੀਤੀ ਹੈ ਵੀ ਵਿਸ਼ਾਲ ਸੁੱਖੀ ਨੇ ਉਧਰ ਲਾਇਆ ਸੀ ਕਰਨ ਨੂੰ। ਦੇਖ ਲੈ ਕੈਚ ਛੱਡਦਾ ਮੁੰਡੇ ਨੇ, ਹੱਥ ਮਾਰਾਂ ਪੱਟਾਂ ਤੇ, ਉੱਜੜ ਗਿਆ ਬਾਗ, ਖਿੱਲਰ ਗਈਆਂ ਕਲੀਆਂ, ਹੁਣ ਛਮ ਛਮ ਰੋਂਦੀ ਏ, ਲੰਘ ਗਿਆ ਵੇਲਾ ਮਾਂ ਦੀ ਤਲੀਆਂ, ਹੁਣ ਛਮ ਛਮ ਰੋਂਦੀ ਏ, ਲੰਘ ਗਿਆ ਵੇਲਾ ਮਾਂ ਦੀ ਤਲੀਆਂ। ਲੈ ਵੀ ਵਿਸ਼ਾਲ ਤਗੜਾ ਹੋ ਜਾ ਮੁੰਡਿਆ, ਬਾਲ ਪ੍ਰਦੀ ਫੇਰ ਗੱਭਰੂ ਕਹਿੰਦੇ ਤਿਆਰ ਬਰ ਤਿਆਰ ਹੈ। ਲਓ ਪੈਂਦੀ ਬਾਲ ਇੱਕ ਵਾਰੀ ਫੇਰ, ਇੱਕ ਵਾਰੀ ਫੇਰ ਨਾਗਾ ਦਾ ਠੇਕੇਦਾਰ।
ਆਓ ਕਰੋੜ ਫਾਈਟਰ ਕਹਿੰਦੇ ਦੁਨੀਆ ਉਧਰ ਕਹਿੰਦੇ ਮੇਰੇ ਮਿੱਤਰੋ ਊਨੇ ਤੋਂ ਸਾਡਾ ਕੈਂਡੀ ਜੁੜਿਆ ਹੋਇਆ ਹੈ। ਬਹੁਤ ਵੱਡਾ ਧੰਨਵਾਦ ਹੈ ਧਰਤੀ ਕਹਿੰਦੇ ਊਨੇ ਦੀ ਮੇਰੇ ਮਿੱਤਰੋ।
ਕਰਨ ਇਸ ਵੇਲੇ ਇਹ ਮੁੰਡਾ ਵੀ ਕਹਿੰਦੇ ਪੰਡਤਾਂ ਦਾ ਹੈ, ਜਿਹੜਾ ਕਹਿੰਦੇ ਬਾਲ ਪਾਉਣ ਲਈ ਇਸ ਵੇਲੇ ਤਿਆਰ ਬਰ ਤਿਆਰ ਹੈ। ਪੈਂਦੀ ਹੋਈ ਬਾਲ ਵਿੱਚ ਗਹਿਰੇ ਝੱਲਾਂ ਦੇ, ਬੱਬਰ ਸ਼ੇਰ ਨਾਲ ਰਹਿੰਦੇ ਗੁੱਝੇ, ਕੌਣ ਠੱਲੂ ਤੂਫਾਨਾਂ ਨੂੰ ਸਾਗਰ ਵਿੱਚ ਨਾ ਪੈਂਦੇ ਕੁੱਜੇ, ਕੌਣ ਠੱਲੂ ਤੂਫਾਨਾਂ ਨੂੰ ਸਾਗਰ ਵਿੱਚ ਨਾ ਪੈਂਦੇ ਕੁੱਜੇ। ਲੈ ਵੀ ਗੋਲੀ ਦੱਸਣਾ ਪਹਿਲਾ ਸੈਮੀ ਫਾਈਨਲ ਜੇਤੂ ਖੇਡੂਗੀ।
ਅੱਗ ਦੇ ਨਾਲ ਆਦਮਪੁਰਾ ਤੇ ਪਾਲੀਓ, ਪਹਿਲਾ ਸੈਮੀ ਫਾਈਨਲ।
ਆਦਮਪੁਰਾ ਤੇ ਬਾਲੀਆਂ ਦੀਆਂ ਟੀਮਾਂ ਟਾਸ ਕਰ ਲੈਣ ਦੀ ਬੇਨਤੀ ਹੈ। ਜਿਹੜੀ ਟੀਮ ਜਿੱਤ ਗਈ ਉਹਦਾ ਮੈਚ ਅਗਲੀ ਦੇ ਨਾਲ ਹੋਊਗਾ। ਗੱਲ ਸੈਮੀ ਫਾਈਨਲਾਂ ਦੀ, ਸਾਹਮਣੇ ਬਾਣਾ ਕਹਿੰਦੇ ਸਪਾਲਾ ਦੀ ਧਰਤੀ ਦਾ ਮੇਰੇ ਮਿੱਤਰੋ। ਆਹ ਖਿਡਾਰੀ ਵੀ ਕਹਿੰਦੇ ਲੰਮੇ ਸਮੇਂ ਤੋਂ ਖੇਡਦਾ ਆ ਰਿਹਾ, ਇਹਦੇ ਵੀ ਚਰਚੇ ਕਹਿੰਦੇ ਵੱਡੇ ਹੁੰਦੇ ਐ। ਬੈਲੀ ਬਣਦੇ ਨੇ ਅੱਜ ਦੇ ਨਿਆਣੇ ਬੱਲੀਏ, ਅਸੀਂ ਬੋਲਦੇ ਨਹੀਂ ਖੁਦ ਹਾਂ ਪੁਰਾਣੇ ਬੱਲੀਏ। ਇਹਨਾਂ ਡੌਲਿਆਂ ਨੇ ਸਾਰ ਦੇਣਾ ਕੰਮ ਨਹੀਂ, ਮੂੰਹ ਤੇ ਥੁੱਕਦੀ ਜੇ ਚੱਕੇ ਹਥਿਆਰ ਜੱਟ ਨੇ। ਦਿਨ ਦੇਖੇ ਜਿੰਨੇ ਪਿੰਡ ਦੀ ਮੰਡੀਰ ਦੇ, ਉਹਨੇ ਵੇਖਿਆ ਨਹੀਂ ਕੱਲੇ
ਐਤਵਾਰ ਜੱਟ ਨੇ ਗੱਲਾਂ ਬਾਤਾਂ ਟਿਕਾਣੇ ਐ। ਜਿੰਦਰ ਦਾ ਵੀ ਕਹਿੰਦੇ ਧੰਨਵਾਦ ਹੈ। ਹੁਣ ਗੱਲ ਪਿੰਡ ਦੇ ਖੜ ਗਈ ਹੈ ਖੇਡ ਮੈਦਾਨ ਦੇ ਵਿੱਚ ਯਾਰਾਂ ਦੇ ਸਿਰਾਂ ਤੇ ਹੱਥੀ।
ਵੀਰ ਜੀ ਕਰ ਦਈਏ ਮੈਚ ਸ਼ੁਰੂ ਜਲਦੀ ਨਾਲ। ਬੇਨਤੀ, ਪਹਿਲਾ ਸੈਮੀ ਫਾਈਨਲ। ਬਿਗਲ ਵੱਜਿਆ, ਕੂਚ ਦਾ ਹੁਕਮ ਹੋਇਆ, ਕਦੇ ਸੂਰਮੇ ਮਰਦ ਦਲੇਰ ਮੀਆਂ। ਨਿਕਲੇ ਨੇ ਪੁੱਤ ਸਰਦਾਰਾਂ ਦੇ ਸ਼ੈਲ ਬਾਕੇ, ਜਿਵੇਂ ਬੇਲੇ ਨਿਕਲਦੇ ਸ਼ੇਰ ਮੀਆਂ। ਪਤਾ ਲੱਗ ਜੂ ਖੇਡ ਮੈਦਾਨ ਅੰਦਰ ਕੌਣ ਕਿਹਨੂੰ ਦਿੰਦਾ ਹੁਣੇ ਖਬੇਰ ਮੀਆਂ, ਕੌਣ ਕਿਤੇ ਭਾਰੀ ਪੈਂਦਾ, ਕੌਣ ਮੇਰੇ ਮਿੱਤਰੋ ਅੱਜ ਬਾਜੀ ਮਾਰਦਾ, ਕੌਣ ਅੱਜ ਵਾਸ਼ਿੰਗ ਮਸ਼ੀਨ ਜਿੱਤ ਕੇ ਜਾਊ, ਕੌਣ ਅੱਜ ਜੂਸਰ ਜਿੱਤ ਕੇ ਜਾਊ। ਕਾਹਨੇ ਕੇ ਪਿੰਡ ਦਾ ਖੇਡ ਮੈਦਾਨ ਅੱਜ ਕਿਹਦੇ ਨਾਮ ਹੁੰਦਾ, ਇਹ ਟਾਈਮ ਦੱਸੂਗਾ, ਇਹ ਸਮਾਂ ਦੱਸੂਗਾ। ਆਹ ਮੈਚ ਵੀ ਕਹਿੰਦੇ ਅੱਜ ਦੇ ਦਿਨ ਦਾ one of the best match ਖੇਡਿਆ ਜਾਊਗਾ। ਇੱਕ ਪਾਸੇ ਅਕਲੀਏ ਦੀ ਟੀਮ ਹੈ ਤੇ ਦੂਜੇ ਪਾਸੇ ਕਹਿੰਦੇ ਚਰਚੇ ਜਿਹੜੇ ਹੋ ਰਹੇ ਸਪਾਲਾਂ ਦੇ ਮੁੰਡਿਆਂ ਦੇ। ਬਹੁਤ ਤਕੜਾ ਮੁਕਾਬਲਾ ਬਾਈ ਜੀ, ਕਰ ਦਈਏ ਮੈਚ ਸ਼ੁਰੂ।
ਸਕੂਟਰੀ 'ਚ ਧਰ ਦੇਣਾ ਇਹਨਾਂ ਨੂੰ। ਸਕੂਟਰੀ ਲੈ ਗਿਆ। ਮੈਨੂੰ ਕਹੀ ਜਦੋਂ ਮੇਰੀ ਨਿਗਾਹ ਮਗਰ ਮੈਨੂੰ ਫੋਨ ਆ ਗਿਆ, ਮੈਂ ਨਹੀਂ ਪਤਾ ਗੱਡੀ 'ਚ ਧਰਨਾ ਚਾਹੀਦਾ।
ਖੜਦੀ ਹੈ, ਖੜਦੀ ਹੈ ਵੀਰ ਬਣ ਕੇ। ਆਹ ਪਹਿਲਾ ਓਵਰ ਪਾਉਣ ਦੇ ਲਈ ਕਹਿੰਦੇ ਬੱਬੀ ਸਪਾਲਾ ਦੀ ਧਰਤੀ ਦਾ ਤਿਆਰ ਹੈ। ਸਾਹਮਣੇ ਕਹਿੰਦੇ ਬੱਕਰ ਝੰਡੇ ਦੇ ਖੇਡ ਮੇਲੇ ਦਾ ਮੇਰੇ ਮਿੱਤਰੋ। ਆਹ ਕਹਿੰਦੇ ਬਹੁਤ ਟਰੈਕਟਰ ਦਾ ਜੇਤੂ ਹੈ ਮੁੰਡਾ ਕਹਿੰਦੇ ਸੁੱਖੀ। ਐਨ ਗੱਲ ਹੁੰਦੀ ਹੈ ਕਹਿੰਦੇ ਸੁੱਖਾ ਬਘੇਲੇ ਦੀ ਧਰਤੀ ਦਾ ਕਹਿੰਦੇ ਬੱਲੀ ਪਰਿਵਾਰ ਦਾ ਮੇਰੇ ਮਿੱਤਰੋ। ਚਪੜਾਉਂਦੇ ਦੀ ਚੈਂਪੀਅਨਸ਼ਿਪ ਤੇ ਇੱਕੋ ਬਾਲ 1 ਲੱਖ ਦੀ ਪਾ ਕੇ ਵੱਖਰੇ ਰਿਕਾਰਡ ਕਹਿੰਦੇ ਕਾਇਮ ਕੀਤੇ ਹੈ। ਇਹ ਹੈ ਕਹਿੰਦੇ ਬਘੇਲੇ ਪਿੰਡ ਦਾ ਸੁੱਖਾ, ਸਾਹਮਣਾ ਕਰਨ ਲਈ ਤਿਆਰ ਬਰ ਤਿਆਰ ਹੈ। ਸਪਾਲਾ ਵਾਲੇ ਬੱਬੀ ਦੀ ਕਹਿੰਦੇ ਪਹਿਲੀ ਬਾਲ, ਪਹਿਲਾ ਸੈਮੀ ਫਾਈਨਲ ਕਾਹਨੇ ਕੇ ਪਿੰਡ ਦੇ ਵਿੱਚ ਉਹ ਚੋਟੀ ਚੋਟੀ ਦੇ ਸਿਰੇ ਸਿਰੇ ਦੇ ਟੀਸੀ ਵਾਲੇ ਭਿੜਦੇ।
ਰਾਜੂ ਖੜੇ ਕਰ ਅੱਗੇ।
ਬਣ ਗਿਆ ਵੇਲਾ, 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 ਬਣ ਗਿਆ ਵੇਲਾ। ਬਘੇਲੇ ਵਾਲਾ ਪਹਿਲੀ ਤੇ, ਪਹਿਲੀ ਤੇ, ਪਹਿਲੀ ਤੇ ਤੋੜਤਾ ਆ, ਪਹਿਲੀ ਤੇ ਤੋੜਤਾ ਇਹ ਬੱਜ।
ਫੇਰ ਕਰੇ ਪ੍ਰਮਾਤਮਾ ਗੱਲਾਂ ਹੋਰ ਤੋਂ ਹੋਰ ਵੱਡੀਆਂ ਹੋਣਗੀਆਂ। ਆਓ ਸਾਹਮਣੇ ਕਹਿੰਦੇ ਬਾਲ ਪਾਉਣ ਲਈ ਟੋਬਰ ਵਾਧਾ ਆਇਆ, ਟੌਪ ਦਾ ਮੈਚ ਹੈ, ਬਾਲ ਪੈਂਦੀ ਹੈ। ਨੂਰਪੁਰ ਵੇਟ ਵਾਲਾ, ਨੂਰਪੁਰ ਵੇਟ ਵਾਲਾ।
ਇਹਨੂੰ ਨਾਗ ਕਹਿੰਦੇ ਆ ਦੁਨੀਆ, ਕੋਈ ਕਲੂਰ ਫੈਕਟ ਕਹਿੰਦਾ, ਕੋਈ ਨਾਗ ਕਹਿੰਦੇ ਆ। ਸਾਉਣ ਵਾਲਿਆਂ ਨੂੰ ਬੇਨਤੀ ਆ, ਬਾਜ ਖੋਲ ਦੇ ਭਰਾ ਬਣ ਕੇ, ਜਿੰਨੀ ਕੁ ਖੋਲਣੀ ਬਾਜ ਖੋਲ ਦੇ। ਸਾਉਣ ਵਾਲੇ ਭਰਾ ਨੂੰ ਮੇਰੀ ਬੇਨਤੀ ਹੈ। ਮੇਲਾ ਕਹਿੰਦੇ ਟੋਪੀ ਦਾ ਹੈ, ਕਾਹਨੇ ਕੇ ਪਿੰਡ ਦੀ ਗਰਾਊਂਡ ਹੈ ਤੇ ਕਾਹਨੇ ਕੇ ਪਿੰਡ ਦੇ ਮੁੰਡੇ ਵੇਖ ਲਓ, ਮੁੰਡੇ ਸ਼ੌਂਕ ਪੁਗਾਉਂਦੇ ਆ।
ਦਸਾਂ ਨੋਹਾਂ ਦੀ ਕਿਰਤ ਕਮਾਈ ਖੇਡਾਂ ਉੱਤੇ ਲਾਉਂਦੇ ਆ।
ਖਰੇ ਖੁੱਤੇ ਦੀ ਪਰਖ ਇਹਨਾਂ ਨੂੰ ਕਰਦੇ ਕੰਡਣ ਕੇ,
ਸੱਚੇ ਮਿੱਤਰ
ਮਿਲਦੇ ਜੱਫੀਆਂ ਪਾ ਕੇ,
ਆਓ ਰਾਜੇ ਖੇਲੇ ਸੱਚੇ ਸੱਜਣ ਮਿਲਦੇ ਜੱਫੀਆਂ ਪਾ ਕੇ।
ਮਿਲਦੇ ਜੱਫੀਆਂ ਪਾ ਕੇ। ਹਿੰਦਰਾ ਇਹਦੀ ਹਿੱਕ 'ਚ ਵੱਜਣਾ ਪੈਣਾ ਹੈ, ਹਿੰਦਰਾ ਇਹਦੀ ਹਿੱਕ 'ਚ ਵੱਜਣਾ ਪੈਣਾ ਹੈ। ਪਾਸੇ ਭੱਜਿਆ ਗੱਲ ਨਹੀਂ ਬਣਨੀ। ਮੋਟਰਸਾਈਕਲ ਵਾਲਿਆ ਬਾਈ ਚੰਗੀਆਂ ਗੱਲਾਂ ਥੋੜੀ ਹੈ। ਮੈਂ ਚੱਲੀ ਜਾਂਦਾ ਯਾਰ, ਤੁਸੀਂ ਭਰਾ ਨੂੰ ਖੇਡ ਨੂੰ ਖੇਡ ਦੀ ਭਾਵਨਾ। ਹਿੰਦਰ ਤੇ ਰਵੀ
ਫਿਰ ਨਹੀਂ, ਫਿਰ ਨਹੀਂ, ਫਿਰ ਨਹੀਂ, ਫਿਰ ਨਹੀਂ, ਫਿਰ ਨਹੀਂ, ਫਿਰ ਨਹੀਂ, ਇਹ ਤੋੜ ਫਾਈਟਰ ਹੈ। ਤੋੜ ਖੇਡਣਾ ਔਖਾ ਮੇਰੇ ਮਿੱਤਰੋ। ਰਵੀ ਨੂਰਪੁਰ ਬੇਟ ਦੀ ਕਹਿੰਦੇ ਧਰਤੀ ਦਾ ਬੱਲੇ ਬੱਲੇ ਕਰਾ ਗਿਆ ਫਿਰ ਗਰਾਊਂਡ ਦੇ ਵਿੱਚ। ਸ਼ੇਰੜ ਦਾ ਕਹਿੰਦੇ ਵਾਧਾ ਆਪਣੀ ਟੀਮ ਦੇ ਲਈ ਜਿਹੜਾ ਜੋੜ ਦਿੱਤਾ ਨੌਜਵਾਨ ਨੇ। ਲੈ ਵੀ ਆਕਲੀ ਵਾਲਿਆ, ਨੇੜੇ ਲੱਗਦਾ ਜਾਂਦਾ ਕੰਮ। ਆਓ ਸਾਹਮਣੇ ਸਾਹਮਣੇ ਜਿਹੜੇ ਹਿਸਾਬ ਨਾਲ ਉਹਦਾ ਬੱਲਾ ਚੱਲਦਾ ਤੇ ਮੈਨੂੰ ਲੱਗਦਾ ਤਿੰਨ ਨਹੀਂ ਪੂਰੇ ਪੈਂਦੇ। ਉਹ ਤੋਂ ਪਹਿਲਾਂ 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 ਬੱਲੇ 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 ਬੱਲੇ।
ਠਾ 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 ਠਾ। ਮੈਨੂੰ ਲੱਗਦਾ ਤਿੰਨ ਛੱਕੇ ਵੱਜੇ ਆ, 26ਆਂ ਤੇ ਗੱਲ ਨਿਬੜ ਗਈ। ਹਿੰਦਰਾ ਅੱਧੇ ਖਾ ਗਿਆ।
ਆਓ ਸਾਹਮਣੇ ਇੱਕ ਵਾਰੀ ਹੋਰ ਸੋਚ ਲੈ, ਟਾਈ ਹੋ ਗਏ, ਟਾਈ ਹੋ ਗਏ। ਲੈ ਵੀ ਜੀਤਿਆ, ਟਾਈ ਹੋ ਗਈ ਇੱਕ ਵਾਰੀ ਖੇਡ ਦੇ ਮੈਦਾਨ ਦੇ ਵਿੱਚ ਰਵੀ ਨੂਰਪੁਰ ਰੇਡ ਦਾ।
ਬੋਲ ਚੱਕ ਕੇ ਆ ਗਏ ਬਾਈ।
ਆਓ ਸਾਹਮਣੇ ਜਦੋਂ ਕਰਦਾ ਇੱਕ ਪਾਸਾ ਹੀ ਕਰਦਾ ਖੇਡ ਦੇ ਗਰਾਊਂਡ ਦੇ ਵਿੱਚ।
ਪ੍ਰਬੰਧਕੀ ਕਮੇਟੀ ਕਰ ਰਹੀ ਹੈ। ਬਹੁਤ ਵੱਡਾ ਧੰਨਵਾਦ ਹੈ ਮਣੀ ਕੈਨੇਡਾ ਦੇ ਸਾਰੇ ਪਰਿਵਾਰ ਦਾ, ਅੱਜ ਦੇ ਮੇਲੇ ਦੇ ਲਈ ਬਹੁਤ ਵੱਡਾ ਯੋਗਦਾਨ ਹੈ। ਬਹੁਤ ਬਹੁਤ ਧੰਨਵਾਦ। ਸਮੇਂ ਤੋਂ ਸਮਾਂ ਕੱਢ ਕੇ ਸਾਡੇ ਦਰਮਿਆਨ ਥਾਣਾ ਰੋੜੇਕਾ ਦੀ ਸਮੁੱਚੀ ਪੰਜਾਬ ਪੁਲਿਸ ਪੁੱਜੀ ਹੈ, ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ ਹੈ ਜੀ।
ਬਹੁਤ ਵੱਡਾ ਸਤਿਕਾਰ ਹੈ। ਲਓ ਸਾਹਮਣੇ ਵਾਲੇ ਪਾਸੇ ਕੌਣ ਦੇ ਕਹਿੰਦੇ ਪਾਲਣ ਬਣ ਗਏ ਹੈ। ਦੂਜੇ ਦੀ ਕਹਿੰਦੇ ਸ਼ੁਰੂਆਤ ਹੋਣ ਲੱਗੀ ਹੈ। ਬਘੇਲੇ ਪਿੰਡੀਆਂ ਕਹਿੰਦੇ ਸੁੱਖਾ ਬਾਲ ਪਾਉਣ ਲਈ ਤਿਆਰ ਬਰ ਤਿਆਰ ਹੈ ਮੇਰੇ ਮਿੱਤਰੋ। ਸਕੇਰੀਆਂ ਦੇ ਖੇਡ ਮੇਲੇ ਦਾ ਕਹਿੰਦੇ ਮੋਟਰਸਾਈਕਲ ਦਾ ਜੇਤੂ ਹੈ। ਕਹਿੰਦੇ ਜਿਹੜੇ ਸਰਸੇ ਦੇ ਚਕੇਰੀਆਂ ਤੋਂ ਮੋਟਰਸਾਈਕਲ ਜਿੱਤ ਕੇ ਬੱਲੇ ਬੱਲੇ ਕਰਾਈ ਹੈ।
ਜ਼ੀਰੇ ਉਹਨਾਂ
ਫੱਕਰ ਝੰਡੇ ਦੇ ਖੇਡ ਮੇਲੇ ਤੋਂ ਜਿੱਤਿਆ ਕਹਿੰਦੇ ਫੋਰ ਟਰੈਕਟਰ, ਦੁਨੀਆ ਦੇ ਵਿੱਚ ਵੱਡਾ ਨਾਮ ਹੈ।
ਚਾਂਸ ਹਰੇਕ ਪਲੇਅਰ ਨੂੰ ਮਿਲਦਾ।
ਪਾਰ ਪੈਂਦੀ ਹਸਪਾਲਾਂ ਵਾਲਾ ਬੰਬੀ ਮੇਰੇ ਮਿੱਤਰੋ, ਹੋਰ ਦੀ ਗਲਤੀ ਕਰਦਾ ਹੈ, ਦਿਮਾਗ ਲਾ ਗਿਆ ਇਹ ਵੀ ਸੁੱਖਿਆ ਓਏ ਨੂਰਪੁਰ ਬੇਟ ਵਾਲਾ ਮਸ਼ਕਰੀਆਂ ਕਰਦਾ ਹੈ।
ਚਾਂਸ ਹੁਣ ਰਵੀ ਨੂੰ ਵੀ ਮਿਲ ਗਏ ਇੱਕ ਮੈਚ ਰਵੀ ਨੂੰ ਵੀ ਚਾਂਸ ਮਿਲ ਗਿਆ ਅੱਜ, ਸੁੱਖੇ ਨੂੰ ਵੀ ਮਿਲ ਗਏ, ਸਭ ਨੂੰ ਚਾਂਸ ਮਿਲਿਆ, ਹਰਮਨ ਨੂੰ ਵੀ ਮਿਲਿਆ।
ਟਰੈਕਟਰ ਦੀ ਟੱਕਰ ਹੋਣੀ ਹੈ ਫਿਰ ਮੈਦਾਨ ਦੇ ਵਿੱਚ ਤੇ ਜ਼ੋਰ ਪਰਖਿਆ ਜਾਣਾ, ਹੁਣ ਫਿਰ ਚੋਬਰ ਦਾ ਜੋਤ ਪਰਖਿਆ ਜਾਣਾ। ਸਾਉਣ ਵਾਲੇ ਭਰਾ ਨੂੰ ਬੇਨਤੀ ਬਾਰੇ ਖੋਲ ਦੇ ਬਾਈ, ਹੋਰ ਖੋਲ ਦੇ ਬਾਈ, ਹੋਰ ਖੋਲ ਦੇ। ਆਓ ਸਾਹਮਣੇ ਸੁੱਖਾ ਤੇ ਨਾਲ, ਸੁੱਖਾ ਤੇ ਨਾਲ
ਤੀਰਾ ਕਿਤੇ ਉਹਨੂੰ ਦਿਖਾਓ ਡਾਊਨ ਹੋ ਗਿਆ।
ਬੱਲੇ ਬੱਲੇ। ਜਦੋਂ ਚੇਂਜ ਕਰਨੇ ਹੋਣ ਉਦੋਂ ਤੇ ਬੱਲੇ ਬੱਲੇ ਹੁੰਦੀ ਹੈ। ਇਹ ਕਹਿੰਦੇ ਰਵੀਆਂ ਨੂਰਪੁਰ ਬੇਟ ਦੀ ਧਰਤੀ ਦਾ ਮੇਰੇ ਮਿੱਤਰੋ। ਆਓ ਸਾਹਮਣੇ ਕਹਿੰਦੇ ਬਹੁਤੇ ਬਣ ਗਏ ਤੇ ਥੋੜੇ ਰਹਿ ਗਏ ਹੈ। ਦੂਜੇ ਸੈਮੀ ਦੀਆਂ ਟੀਮਾਂ ਜਲਦੀ ਨਾਲ ਕਿਰਪਾ ਕਰਕੇ ਗਰਾਊਂਡ ਦੇ ਨੇੜੇ ਰਹਿਣਗੀਆਂ। ਦੂਜੇ ਸੈਮੀ ਦੀਆਂ ਟੀਮਾਂ ਆਹ ਪਹਿਲੇ ਦੇ ਵਿੱਚ ਮੁੰਡਿਆਂ ਨੇ ਕਹਿੰਦੇ ਧੰਨ ਧੰਨ ਕਰਾਤੀ ਹੈ। ਪਾਰ ਪਾਉਣ ਦੇ ਲਈ ਗੱਭਰੂ ਫੇਰ ਤਿਆਰ ਬਰ ਤਿਆਰ ਹੈ। ਮੈਚ ਟੌਪ ਦਾ ਮੇਰੇ ਮਿੱਤਰੋ, ਮੁੰਡਿਆਂ ਦੇ ਸੁਪਰ ਫਲੇਰੀ ਖੇਡਦੇ ਪਾਰ ਪੈ ਗਈ ਹੈ।
ਮੈਂ ਨਹੀਂ ਮੈਂ
ਟੱਕਰ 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 ਲੁੱਡਿਆ ਤੇ ਮੋਗਾ, ਆਹ ਟੱਕਰ ਲੁੱਡਿਆ ਤੇ ਮੋਗਾ ਅੱਜ ਬਰਨਾਲੇ ਦੇ ਵਿੱਚ ਹੈ। 6 ਦਾ 4 ਆ ਜੀ, 4 ਨੇ, ਆਓ 4 ਜੁੜ ਗਏ।
ਉਹੀ ਆਇਆ। ਇਹ ਨਹੀਂ ਮੰਨਦਾ ਪਿੰਡ ਵਾਲਿਆਂ ਦਾ ਦੀ ਉਹਦਾ ਚੀਰੀ ਦਾ, ਚੀਰੀ ਦਾ ਦੀ।
ਲਓ ਸਾਹਮਣੇ 13 ਕੁ ਸਕੋਰ ਜਿਹੜੇ ਬਾਕੀ ਰਹਿ ਗਏ ਹੈ।
ਚਲੋ ਉਹ ਮੈਂ ਛੇਤੀ ਖਤਮ ਕਰਤਾ ਉਹਨੇ।
11 6 ਹੈ, 4 ਆ ਫਿਰ। ਲਓ ਸਾਹਮਣੇ ਦੋ ਛੱਕੇ ਰਹਿ ਗਏ ਹੈ। ਮੈਚ ਜਿੱਤਣ ਦੇ ਲਈ ਮੇਰੇ ਮਿੱਤਰੋ ਖੇਡ ਦੇ ਗਰਾਊਂਡ ਦੇ ਵਿੱਚ ਬੱਲੇ ਬੱਲੇ ਹੋਈ ਹੁੰਦੀ ਹੈ।
ਲੈ ਬੈਸਟ ਨਹੀਂ ਕਰਦਾ
ਅੱਜ ਧਰਤੀ ਕਹਿੰਦੇ ਖੰਡੇ ਕੇ ਪਿੰਡ ਦੀ। ਵਾਹ ਵੀ ਵਾਹ, ਇਧਰਲੇ ਪਾਸੇ ਗੱਲਬਾਤ ਟਿਕਾਣੇ।
ਹੈਗੀ ਨਹੀਂ ਉਹ ਨਾਲ ਨਹੀਂ ਸੁੱਖਾ ਵੀ ਮੁੰਡਾ।
ਬੱਲੇ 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 ਬੱਲੇ। ਤੇ ਕਬੱਡੀ ਜੱਗਣਾ ਚ ਫੜਾ ਲੂ ਸਾਲਪੁਰੇ। ਆਓ ਸਾਹਮਣੇ ਗੱਲਾਂ ਲੱਗਣਗੀਆਂ ਟਿਕਾਣੇ।
ਮੌਜਾਂ ਨਾਲ
ਯਾਰਿਆ ਤੇਰੀ ਸੋਚ ਮੈਨੂੰ ਪਤਾ ਹੈ, ਲੰਬੇ ਕਬੱਡੀ ਉੱਥੇ ਸੈਮੀ ਖੇਡ ਲੋ। ਇੱਕ ਦਿਨ ਦੇ ਵਿੱਚ ਦੋ ਟੂਰਨਾਮੈਂਟ ਜਿੱਤਣੇ ਇਹ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਜਿੱਤਣਾ, ਹਰ ਇੱਕ ਦੇ ਵੱਸ ਦੀ ਗੱਲ ਨਹੀਂ। ਸਾਹਮਣੇ ਰਿਕਾਰਡ ਬਣਾਉਣੇ ਇਹ ਵੱਡੀ ਗੱਲ ਆ ਮੇਰੇ ਮਿੱਤਰੋ। ਮੀਰਪੁਰ ਦੀ ਟੀਮ ਨੇ ਰਿਕਾਰਡ ਬਣਾਇਆ ਹੈ। ਇੱਕ ਦਿਨ ਦੇ ਵਿੱਚ ਦੋ ਫਾਈਨਲ ਜਿੱਤੇ ਮੁੰਡੇ, ਇਹ ਹਲੇ ਤੱਕ ਰਿਕਾਰਡ ਜਿਹੜਾ ਹੈ ਮੀਰਪੁਰ ਦੀ ਟੀਮ ਦਾ ਹੈ। ਪਰ ਅੱਜ ਜੇ ਹਸਪਤਾਲਾਂ ਵਾਲਿਆਂ ਨੇ ਤੋੜਤਾ ਤੇ ਗੱਲ ਹੋਊਗੀ। ਤਾਂ ਉਹ ਸਾਹਮਣੇ ਦੇ ਪਾਸੇ ਕਿੰਨੇ ਰਹਿ ਗਏ ਬਾਈ? ਚਾਰ ਰਹਿ ਗਏ, ਚਾਰ। ਆਪਣੀ ਆਪਣੇ ਦੀਆਂ ਟੀਮਾਂ ਕਿਰਪਾ ਕਰਕੇ ਗਰਾਊਂਡ ਦੇ ਨੇੜੇ ਆ ਜਾਣ।